ਤਿਤੈ ਲਿਓ ਉਬਾਰ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵ, ਡੁੱਬਦੇ ਪੱਥਰ ਤਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਔਰ ਪਵਿੱਤਰ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਆਪਣੇ ਸਾਰਿਆਂ ਦੇ ਹੀ ਵੱਡੇ ਭਾਗ ਹਨ ਜੋ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠ ਕੇ ਰਲ ਮਿਲ ਕੇ ਵੱਡੇ ਕੀਆਂ ਵਡਿਆਈਆਂ ਕਰਨ ਦਾ ਸੁਭਾਗ ਸਮਾਂ ਬਖਸ਼ਿਸ਼ ਹੋਇਆ ਹੈ। ਤੇ ਸਤਿਗੁਰੂ ਤਾਂ ਹਮੇਸ਼ਾ ਹੀ ਸਾਡੇ ਤੇ ਪਿਆਰਿਓ ਰਹਿਮਤਾਂ, ਬਖਸ਼ਿਸ਼ਾਂ, ਕਿਰਪਾ ਕਰਦੇ ਹਨ, ਆਪਣੇ ਸਿੱਖ ਨੂੰ ਹਮੇਸ਼ਾ ਹੀ ਤਾਰਦੇ ਪਏ ਹਨ। ਹੁਣ ਮੀਂਹ ਤਾਂ ਪੈ ਰਿਹਾ ਹੈ, ਮੀਂਹ ਹਰ ਇੱਕ ਕਿਤੇ ਪੈਂਦਾ ਹੈ, ਪਰ ਜੇ ਭਾਂਡੇ ਹੀ ਮੂਧਾ ਪਿਆ ਤੇ ਉਹਦੇ ਵਿੱਚ ਉਹ ਜਲ ਨਹੀਂ ਪੈਣਾ। ਅਸੀਂ ਆਪਣੇ ਦਿਮਾਗ ਦੇ ਭਾਂਡੇ ਮੂਧੇ ਮਾਰੇ ਹੋਏ ਨੇ। ਅਸੀਂ ਗੁਰੂ ਦਾ ਗਿਆਨ ਆਪਣੇ ਦਿਮਾਗ ਵਿੱਚ ਬਹਾਉਣਾ ਹੀ ਨਹੀਂ ਚਾਹੁੰਦੇ, ਪਾਉਣਾ ਹੀ ਨਹੀਂ ਚਾਹੁੰਦੇ। ਤੇ ਜਿੰਨਾ ਚਿਰ ਭਾਂਡਾ ਮੂਧਾ ਹੈ, ਓਨਾ ਚਿਰ ਇਹ ਗਿਆਨ ਪੈ ਨਹੀਂ ਸਕਦਾ। ਆਪਣੇ ਭਾਂਡੇ ਸਿੱਧੇ ਕਰੀਏ, ਆਪਣੇ ਹਿਰਦੇ ਰੂਪੀ ਭਾਂਡੇ ਨੂੰ ਸਿੱਧਾ ਕਰੀਏ, ਗੁਰੂ ਦੇ ਵੱਲ ਲੈ ਕੇ ਆਈਏ।
ਤਾਂ ਜੋ ਗੁਰੂ ਦਾ ਗਿਆਨ ਇਸ ਹਿਰਦੇ ਵਿੱਚ ਟਿਕੇਗਾ। ਤੇ ਸਤਿਗੁਰੂ ਤਾਂ ਹਮੇਸ਼ਾ ਸਾਨੂੰ ਸੌਖਾ ਰਸਤਾ ਵਿਖਾਇਆ, ਸਿੱਧਾ ਰਸਤਾ ਵਿਖਾਇਆ। ਕੋਈ ਧੂਣੀਆਂ ਤਾਪਦਾ ਸੀ, ਕੋਈ ਜਲ ਧਾਰੇ ਕਰਦਾ ਸੀ, ਕੋਈ ਕੁਝ ਕਰਦਾ ਸੀ, ਕੋਈ ਕੁਝ ਕਰਦਾ ਸੀ। ਪਰ ਗੁਰੂ ਜੀ ਨੇ ਕਿਹਾ, ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਹਿਰਦੇ ਵਿੱਚ ਨਾਮ ਨੂੰ ਵਸਾ ਕੇ, ਗੁਰੂ ਦੇ ਗਿਆਨ ਨੂੰ ਵਸਾ ਕੇ ਘਰ ਵਿੱਚ ਹੀ ਤੂੰ ਸਿੱਖਾ ਪ੍ਰਾਪਤੀ ਕਰ ਸਕਦਾ ਹੈ, ਗੁਰੂ ਨੂੰ ਮਿਲ ਸਕਦਾ ਹੈ। ਤੇ ਗੁਰੂ ਨੂੰ ਮਿਲਣਾ ਕੀ ਹੈ? ਗੁਰੂ ਦਾ ਗਿਆਨ ਆਪਣੇ ਹਿਰਦੇ ਵਿੱਚ ਵਸਾ ਲੈਣਾ, ਬਾਣੀ ਪੜ੍ਹ ਲੈਣੀ, ਬਾਣੀ ਸੁਣ ਲੈਣੀ, ਬਾਣੀ ਸਮਝ ਲੈਣੀ, ਇਹ ਹੈ ਗੁਰੂ ਦਾ ਗਿਆਨ, ਇਹ ਹੈ ਗੁਰੂ ਨੂੰ ਮਿਲਣਾ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਕਿ ਜੇ ਮੇਰੇ ਨਾਲ ਗੱਲਾਂ ਕਰਨੀਆਂ ਨੇ, ਸਿੱਖਾਂ ਨੇ ਪੁੱਛਿਆ, ਸਤਿਗੁਰੂ ਤੁਸੀਂ ਸੱਚਖੰਡ ਚਲੇ ਜਾਓਗੇ, ਅਸੀਂ ਗੱਲਾਂ ਕਿਹਦੇ ਨਾਲ ਕਰਾਂਗੇ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ, ਜੇ ਮੇਰੇ ਨਾਲ ਗੱਲਾਂ ਕਰਨੀਆਂ ਨੇ ਤੇ ਬਾਣੀ ਪੜ੍ਹਿਓ। ਜੇ ਤੁਹਾਡੇ ਦਰਸ਼ਨ ਕਰਨੇ ਹੋਣ ਤੇ ਪੰਜ ਸਿੱਖਾਂ ਦੇ ਚੜ੍ਹਦੀ ਕਲਾ ਵਾਲਿਆਂ ਦੇ ਨਾਮ ਵਿੱਚ ਰੰਗੇ ਹੋਇਆਂ ਦੇ ਦਰਸ਼ਨ ਕਰਿਓ, ਉਹਨਾਂ ਵਿੱਚੋਂ ਤੁਹਾਨੂੰ ਮੇਰੇ ਦਰਸ਼ਨ ਹੋਣਗੇ। ਤੇ ਪਿਆਰਿਓ, ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਦੁਨੀਆ ਵਿੱਚ ਜਿੰਨੇ ਵੀ ਗੁਰੂ ਹੋਏ, ਕਿਸੇ ਨੇ ਆਪਣਾ ਰੂਪ ਨਹੀਂ ਦਿੱਤਾ। ਕਿਸੇ ਨੇ ਇਹ ਨਹੀਂ ਕਿਹਾ ਇਹ ਮੇਰਾ ਰੂਪ ਹੈ, ਚੇਲਾ ਚੇਲਾ ਰਿਹਾ ਤੇ ਗੁਰੂ ਗੁਰੂ ਰਿਹਾ। ਇਹ ਤਾਂ ਕੇਵਲ ਗੁਰੂ ਗੋਬਿੰਦ ਸਿੰਘ ਹੀ ਨੇ ਜਿਹੜੇ ਕਹਿੰਦੇ ਨੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੀ ਜਾਨ ਕੀ ਹੈ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਇਹ ਕੇਵਲ ਗੁਰੂ ਗੋਬਿੰਦ ਸਿੰਘ ਕਹਿ ਸਕਦੇ ਨੇ। ਤਾਂ ਹੀ ਤਾਂ ਆਖਿਆ ਨਾ, ਬਾਹ ਮਰਦਿਓ ਬਾਹ ਪ੍ਰਗਟਿਓ ਮਰਦ ਅਗੰਮੜਾ, ਬਰਿਆਮ ਅਕੇਲਾ, ਦੂਜਾ ਕੋਈ ਹੈ ਹੀ ਨਹੀਂ। ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਗੁਰੂ ਗੁਰੂ ਰਿਹਾ ਤੇ ਚੇਲਾ ਚੇਲਾ ਰਿਹਾ। ਇਹ ਕੇਵਲ ਗੁਰੂ ਗੋਬਿੰਦ ਸਿੰਘ ਜੀ ਨੇ ਜਿਨ੍ਹਾਂ ਨੇ ਆਪਣਾ ਰੂਪ ਦਿੱਤਾ, ਆਪਣਾ ਤਾਜ ਦਿੱਤਾ, ਸਾਨੂੰ ਸਰਦਾਰੀਆਂ ਬਖਸ਼ੀਆਂ, ਪਰ ਅਸੀਂ ਕਦਰਦਾਨ ਹੋਈਏ ਉਹ ਸਰਦਾਰੀ ਦੇ, ਉਹ ਸਰਦਾਰੀ ਨੂੰ ਕਾਇਮ ਰੱਖੀਏ, ਉਹਨੂੰ ਸਾਂਭੀਏ। ਪਿਆਰਿਓ, ਰਾਏਪੁਰ ਦੇ ਰਹਿਣ ਵਾਲੀ ਰਾਣੀ ਹੁਣ ਜਿਹੜੀ ਘਰ ਦੇ ਵਿੱਚ ਨੌਕਰ ਰੱਖਿਆ ਉਹ ਬਾਣੀ ਪੜ੍ਹਨ ਵਾਲਾ, ਗੁਰੂ ਜੀ ਦੇ ਦਰਸ਼ਨ ਕਰਨ ਵਾਲਾ। ਹੁਣ ਕਦੇ ਜਾਗੀ ਨਹੀਂ ਸੀ ਰਾਤ ਵੇਲੇ। ਇੱਕ ਦਿਨ ਕੀ ਹੋਇਆ, ਸਿੱਖ ਅੰਮ੍ਰਿਤ ਵੇਲੇ ਬਾਣੀ ਪੜ੍ਹ ਰਿਹਾ ਹੈ, ਪੜ੍ਹ ਰਿਹਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਰਾਣੀ ਦੇ ਕੰਨਾਂ ਵਿੱਚ ਆਵਾਜ਼ ਪਈ ਤੇ ਮਨ ਨੂੰ ਸ਼ਾਂਤੀ ਮਿਲੀ, ਆਨੰਦ ਮਿਲਿਆ। ਪੁੱਛਿਆ, ਭਾਈ ਆਹ ਬਾਣੀ ਕੀ ਪੜ੍ਹਦਾ ਸੀ ਤੂੰ? ਕਹਿੰਦਾ ਜੀ ਮੈਂ ਬਾਣੀ ਪੜ੍ਹਦਾ ਸੀ। ਕਿਹਦੀ ਬਾਣੀ ਹੈ ਇਹ? ਕਹਿੰਦਾ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਮੈਨੂੰ ਸੁਣ ਕੇ ਬੜਾ ਆਨੰਦ ਆਇਆ, ਮੈਂ ਵੀ ਮਿਲ ਸਕਦੀ ਹਾਂ ਇਹਨਾਂ ਨੂੰ। ਕਹਿਣ ਲੱਗੇ ਜੀ ਹੁਣ ਗੁਰਗੱਦੀ ਤੇ ਇਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 10ਵੇਂ ਜਾਮੇ ਵਿੱਚ, ਹਾਂ ਮਿਲ ਸਕਦੇ ਹੋ, ਅਨੰਦਪੁਰ ਸਾਹਿਬ ਰਹਿੰਦੇ ਨੇ, ਜੇ ਕੋਈ ਉਹਨਾਂ ਨੂੰ ਯਾਦ ਕਰਦਾ ਤੇ ਘਰ ਵੀ ਆ ਜਾਂਦੇ ਨੇ। ਹੁਣ ਰਾਜਾ ਨਾਸਤਕ ਹੈ, ਮੰਨਣ ਵਾਲਾ ਨਹੀਂ ਰੱਬ ਨੂੰ, ਤੇ ਫਿਰ ਇਸ ਐਸਾ ਇੱਕ ਪਿਆਰ ਭਰਿਆ ਕਲਗੀਆਂ ਵਾਲੇ ਦਾ ਹਿਰਦੇ 'ਚ, ਐਸਾ ਪਿਆਰ ਭਰਿਆ, ਰਾਣੀ ਨੂੰ ਚਿਣਗ ਲੱਗ ਗਈ, ਚਿਣਗ ਲਾ ਦਿੱਤੀ ਬਾਣੀ ਦੀ, ਤੇ ਉਹਨੇ ਉਸ ਦਿਨ ਤੋਂ ਹੀ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰਨਾ ਸ਼ੁਰੂ ਕੀਤਾ। ਐ ਸੱਚੇ ਪਾਤਸ਼ਾਹ ਗਰੀਬ ਨਵਾਜ਼ ਸਤਿਗੁਰੂ, ਮੈਨੂੰ ਵੀ ਦਰਸ਼ਨ ਬਖਸ਼ੋ। ਇੱਕ ਦਿਨ ਕਲਗੀਆਂ ਵਾਲੇ ਆਏ, ਦਰਵਾਜ਼ਾ ਖੜਕਾਇਆ।
ਹੁਣ ਜਦੋਂ ਰਾਜੇ ਨੇ ਪੁੱਛਿਆ ਕੌਣ ਹੈ ਦਰਵਾਜ਼ੇ ਵਿੱਚ, ਗੇਟ ਦੇ ਅੱਗੇ ਪਹਿਰੇਦਾਰ ਖੜ੍ਹੇ ਨੇ। ਕਹਿੰਦੇ ਜੀ ਕੋਈ ਹੋਣਾ ਹੈ। ਕਹਿੰਦੇ ਰਾਤ ਨੂੰ ਕੌਣ ਆ ਗਿਆ, ਇਹਨੂੰ ਵਾਪਸ ਮੋੜ ਦਿਓ। ਤੇ ਦੱਸਿਆ ਦੱਸਣ ਵਾਲੇ ਨੇ, ਪਹਿਰੇਦਾਰ ਨੇ ਜਾ ਕੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ। ਏਡਾ ਨਿਭਾਗਾ, ਕਹਿੰਦਾ ਵਾਪਸ ਮੋੜ ਦਿਓ। ਹੁਣ ਰਾਣੀ ਨੂੰ ਬਿਲਕੁਲ ਨਹੀਂ ਪਤਾ। ਸਵੇਰ ਹੋਈ, ਕਲਗੀਆਂ ਵਾਲੇ ਵਾਪਸ ਮੁੜ ਗਏ। ਸਵੇਰ ਹੋਈ, ਰਾਣੀ ਨੂੰ ਪਤਾ ਲੱਗਿਆ, ਪਹਿਰੇਦਾਰਾਂ ਨੇ ਦੱਸਿਆ ਕਿ ਰਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਸੀ, ਵਾਪਸ ਮੋੜ ਦਿੱਤੇ ਰਾਜੇ ਨੇ। ਬਸ ਉਸ ਦਿਨ ਤੋਂ ਤਾਂ ਫਿਰ ਕਮਲੀ ਹੋ ਗਈ। ਕਹਿੰਦੀ ਗੁਰੂ ਗੋਬਿੰਦ ਸਿੰਘ ਗੇਟ ਅੱਗੋਂ ਮੁੜ ਗਏ। ਮੈਂ ਕਿਹਾ ਸੀ ਮੇਰੇ ਘਰ ਆਇਓ, ਘਰ ਆਏ, ਮੇਰੀ ਅਰਦਾਸ ਬੇਨਤੀ ਕਬੂਲੀ। ਮੈਂ ਉਹਨਾਂ ਨੂੰ ਯਾਦ ਕਰਦੀ ਰਹੀ, ਮੈਂ ਦਰਸ਼ਨਾਂ ਕਰਕੇ ਜਿਉਂਦੀ ਸੀ। ਮੰਦਰ ਇੱਕ ਉਹਨਾਂ ਦੀ ਮੂਰਤ ਬਣਾਈ ਹੋਈ ਸੀ। ਪਿਆਰਿਓ, ਅੱਜ ਵੀ ਗੁਰੂ ਗੋਬਿੰਦ ਸਿੰਘ ਸਾਡੇ ਘਰਾਂ ਅੱਗੋਂ ਮੁੜਦੇ ਹੋਣਗੇ। ਮਾਫ ਕਰਿਓ, ਜਦੋਂ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਖਲੋ ਕੇ ਅਰਦਾਸ ਕਰਦਾ ਹੈ, ਆਏ ਕਲਗੀਆਂ ਵਾਲਿਆ ਮੇਰੇ ਕਾਰਜ ਵਿੱਚ ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਕਲਗੀਆਂ ਵਾਲੇ ਕਹਿੰਦੇ ਹੋਣਗੇ ਚਲੋ ਸਿੰਘੋ ਚੱਲੀਏ, ਸਿੱਖ ਨੇ ਅਰਦਾਸ ਕੀਤੀ ਹੈ ਤੇ ਕਲਗੀਆਂ ਵਾਲੇ ਨਾ ਆਉਣ ਤੇ ਹੋ ਨਹੀਂ ਸਕਦਾ। ਤੇ ਜਦੋਂ ਕਲਗੀਆਂ ਵਾਲੇ ਆਏ, ਅੰਦਰ ਕੀ ਵੇਖਿਆ? ਸ਼ਰਾਬਾਂ ਚੱਲ ਰਹੀਆਂ ਨੇ, ਆਰਕੈਸਟਰਾਂ ਚੱਲ ਰਹੀਆਂ ਨੇ। ਇਹਨੇ ਤਾਂ ਆਧਾਰ ਹੀ ਉਹਨੂੰ ਬਣਾਇਆ ਹੋਇਆ ਹੈ, ਕੇਵਲ ਉੱਤੋਂ ਉੱਤੋਂ ਅਰਦਾਸ ਕੀਤੀ ਹੈ। ਕਲਗੀਆਂ ਵਾਲੇ ਆਏ, ਗੇਟ ਅੱਗੋਂ ਮੁੜ ਗਏ। ਅੱਜ ਵੀ ਮੁੜਦੇ ਹੋਣੇ। ਆਪਣੇ ਮਨ ਅੰਦਰ ਝਾਤੀ ਮਾਰਿਓ। ਅੱਜ ਸਾਡੀਆਂ ਫਰਿੱਜਾਂ ਵੇਖ ਕੇ ਕੀ ਕਲਗੀਆਂ ਵਾਲੇ ਮੁੜਦੇ ਨਹੀਂ ਹੋਣੇ? ਇਹ ਸਿੱਖ ਦਾ ਘਰ ਹੈ, ਇਹ ਸਿੱਖ ਦੀ ਰਸੋਈ ਹੈ। ਕਲਗੀਆਂ ਵਾਲੇ ਮੁੜੇ, ਰਾਣੀ ਕਮਲੀ ਹੋ ਗਈ। ਇੱਕ ਦਿਨ ਫਿਰ ਰਾਜੇ ਨੂੰ ਆਖਣ ਲੱਗੀ, ਜੀ ਗੁਰੂ ਗੋਬਿੰਦ ਸਿੰਘ ਘਰੋਂ ਮੁੜੇ ਨੇ, ਮਹਿਲਾਂ ਵਿੱਚੋਂ ਮੁੜੇ ਨੇ, ਬਸ ਇੱਕ ਕਿਰਪਾ ਕਰੋ, ਆਪਾਂ ਅਨੰਦਪੁਰ ਸਾਹਿਬ ਚੱਲੀਏ ਦਰਸ਼ਨ ਕਰਨ।
ਹੁਣ ਰਾਜੇ ਨੂੰ ਮਨਾ ਲਿਆ। ਅਨੰਦਪੁਰ ਸਾਹਿਬ ਦੀ ਧਰਤੀ ਤੇ ਗਏ। ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਜਿੱਥੇ ਕਦਰ ਪਵੇ ਬੇਕਦਰਾਂ ਦੀ, ਜਿੱਥੇ ਵਸਦੇ ਕਲਗੀਆਂ ਵਾਲੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਗਏ, ਉਥੋਂ ਦਾ ਮਾਹੌਲ ਵੇਖਿਆ, ਉਥੋਂ ਦੀ ਵਾਈਬ੍ਰੇਸ਼ਨ ਵੇਖੀ, ਉਥੋਂ ਦੀਆਂ ਤਰੰਗਾਂ ਵੇਖੀਆਂ। ਰਾਣੀ ਤਾਂ ਨਿਹਾਲ ਹੋ ਗਈ। ਗੁਰੂ ਗੋਬਿੰਦ ਸਿੰਘ ਦੇ ਜਦੋਂ ਦਰਸ਼ਨ ਕਰੇ ਨਾ ਜਾ ਕੇ, ਬਸ ਵੇਖਦੀ ਰਹਿ ਗਈ, ਤੁਧ ਡਿੱਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਹੁਣ ਰਾਜਾ ਕੀ ਵੇਖਦਾ ਕਿ ਦੇਖੋ ਸਾਧਾਂ ਕੋਲ ਪ੍ਰਸ਼ਾਦੀ ਹਾਥੀ ਹੈ, ਦੇਖੋ ਕਲੰਗੀ ਲੱਗੀ ਹੈ, ਦੇਖੋ ਫਕੀਰ ਦਾ ਤਖਤ ਲੱਗਿਆ ਹੈ। ਰਾਜਾ ਇਹ ਵੇਖਦਾ ਹੈ। ਰਾਜਾ ਬਾਹਰੀ ਚੀਜ਼ਾਂ ਵੇਖ ਕੇ ਮੁੜ ਆਇਆ, ਦੇਖੋ ਝੂਮਰ ਲੱਗਿਆ, ਜਿਵੇਂ ਅੱਜ ਅਸੀਂ ਵੇਖਦੇ ਹਾਂ। ਪਰ ਕੋਈ ਕੋਈ ਹੈ ਜੋ ਗੁਰੂ ਨੂੰ ਵੇਖਦਾ ਅੰਦਰੋਂ। ਗੁਰੂ ਨੂੰ ਵੇਖਣਾ ਕੀ ਹੈ? ਸ਼ਬਦ ਨਾਲ ਜੁੜ ਜਾਣਾ, ਬਾਣੀ ਨਾਲ ਜੁੜ ਜਾਣਾ। ਗੁਰੂ ਦੇ ਦਰਸ਼ਨ ਕੀ ਨੇ? ਬਾਣੀ ਪੜ੍ਹਨੀ, ਬਾਣੀ ਸੁਣਨੀ, ਬਾਣੀ ਸਮਝਣੀ, ਇਹ ਨੇ ਗੁਰੂ ਦੇ ਦਰਸ਼ਨ। ਕਦੇ ਰੁਮਾਲੇ ਵੇਖ ਕੇ ਨਾ ਮੁੜ ਜਾਈਏ, ਜਿਵੇਂ ਰਾਜਾ ਬਾਹਰੀ ਚੀਜ਼ਾਂ ਵੇਖ ਕੇ ਮੁੜ ਆਇਆ। ਰਾਣੀ ਨੇ ਕੀ ਵੇਖਿਆ? ਗੁਰੂ ਗੋਬਿੰਦ ਸਿੰਘ, ਬਸ ਦੂਜੀ ਗੱਲ ਹੀ ਨਹੀਂ। ਉਹਨਾਂ ਵੱਲ ਹੀ ਵੇਖਦੀ ਰਹੀ। ਸੱਚੇ ਪਾਤਸ਼ਾਹ, ਜੀ ਕਰਦਾ ਤੇਰੇ ਵੱਲ ਵੇਖੀ ਜਾਵਾਂ, ਤੇਰੇ ਵਿੱਚੋਂ ਰੱਬ ਦਿਸਦਾ, ਤੇਰੇ ਚੋਂ ਰੱਬ ਦਿਸਦਾ, ਤੇਰੇ ਚੋਂ ਖੁਦਾ ਦੇ ਦਰਸ਼ਨ ਹੁੰਦੇ ਨੇ। ਜੀ ਕਰਦਾ ਬਸ ਤੈਨੂੰ ਤੱਕੀ ਜਾਵਾਂ। ਚੰਦ ਚਕੋਰ ਪ੍ਰੀਤ ਹੈ, ਜਿਵੇਂ ਚੰਦ ਦੇ ਨਾਲ ਚਕੋਰ ਦੀ ਪ੍ਰੀਤ ਹੈ, ਐਵੇਂ ਗੁਰੂ ਤੇ ਸਿੱਖ ਦੀ ਪ੍ਰੀਤ ਹੈ। ਹੁਣ ਦੂਜੀ ਗੱਲ ਹੀ ਨਹੀਂ ਉੱਥੇ। ਤੇ ਪਿਆਰਿਓ, ਰਾਜਾ ਬਾਹਰੀ ਚੀਜ਼ਾਂ ਵੇਖ ਕੇ ਮੁੜ ਆਇਆ। ਰਾਣੀ ਨੇ ਕੇਵਲ ਗੁਰੂ ਗੋਬਿੰਦ ਸਿੰਘ ਵੱਲ ਵੇਖਿਆ। ਆਖਣ ਲੱਗੀ, ਰਾਜਾ ਸਾਹਿਬ ਘਰ ਆਏ, ਬੇਨਤੀ ਕਰੀ, ਰਾਜਾ ਸਾਹਿਬ ਜੀ, ਮੈਂ ਹੁਣ ਗੁਰੂ ਗੋਬਿੰਦ ਸਿੰਘ ਬਿਨਾਂ, ਗੁਰੂ ਗੋਬਿੰਦ ਸਿੰਘ ਦੇ ਦਰਸ਼ਨਾਂ ਬਿਨਾਂ ਰਹਿ ਨਹੀਂ ਸਕਦੀ।
ਇੱਕ ਕਿਰਪਾ ਕਰ ਦਿਓ, ਮੈਨੂੰ ਆਗਿਆ ਦੇ ਦਿਓ, ਮੈਂ ਅਨੰਦਪੁਰ ਸਾਹਿਬ ਜਾਵਾਂ, ਮੈਂ ਉੱਥੇ ਜਾਣਾ ਹੈ। ਹੁਣ ਰਾਜਾ ਆਖਣ ਲੱਗਿਆ, ਮੈਂ ਵਿਆਹ ਹੋਰ ਕਰਾ ਲਾਂਗਾ ਜੇ ਜਾਵਾਂਗੀ। ਕਹਿਣ ਲੱਗੀ, ਵਿਆਹ ਵੀ ਹੋਰ ਕਰਾ ਲਓ, ਇਹ ਵੀ ਮੈਨੂੰ ਮਨਜ਼ੂਰ ਹੈ, ਪਰ ਮੈਨੂੰ ਆਗਿਆ ਦੇ ਦਿਓ, ਮੈਂ ਅਨੰਦਪੁਰ ਸਾਹਿਬ ਜਾਣਾ ਹੈ। ਹੁਣ ਮੈਂ ਦਰਸ਼ਨਾਂ ਬਿਨਾਂ ਰਹਿ ਨਹੀਂ ਸਕਣਾ, ਬਸ ਉਹਨਾਂ ਦੇ ਦਰਸ਼ਨਾਂ ਵਿੱਚ ਹੀ ਮੇਰੀ ਜਾਨ ਹੈ। ਸਾਹ ਸਾਹ ਕਰਕੇ ਮੈਂ ਉਹਨਾਂ ਨੂੰ ਯਾਦ ਕਰਦੀ ਹਾਂ। ਐਸਾ ਗੁਰੂ ਗੋਬਿੰਦ ਸਿੰਘ ਨੂੰ ਤੱਕਿਆ ਕਿ ਦੂਜਾ ਕੋਈ ਪਸੰਦ ਹੀ ਨਹੀਂ ਆਇਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ। ਜਦੋਂ ਦਾ ਬਾਜਾਂ ਵਾਲੇ ਨੂੰ ਤੱਕਿਆ ਹੈ, ਦੂਜਾ ਕੋਈ ਬਸ ਪਸੰਦ ਹੀ ਨਹੀਂ ਆਇਆ। ਰਾਜੇ ਨੇ ਵਿਆਹ ਵੀ ਹੋਰ ਕਰਾ ਲਿਆ, ਆਗਿਆ ਲੈ ਕੇ ਅਨੰਦਪੁਰ ਸਾਹਿਬ ਗਈ। ਉੱਥੇ ਸਿੱਖਾਂ ਕੋਲੋਂ ਬਾਣੀ ਪੜ੍ਹਨੀ ਸਿੱਖੀ। ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਕੇ ਜਿਉਂਦੀ। ਮੈਥੋਂ ਨਾ ਤੁਸੀਂ ਸੋਹਣਾ ਮੋਹਿਨਾ ਦਾ ਇਤਿਹਾਸ ਕਈ ਵਾਰੀ ਸੁਣਿਆ। ਜਿਹੜਾ ਉਹ ਸਿੱਖ ਸੀ ਜਿਹਨੂੰ ਪਾਣੀ ਨਹੀਂ ਸੀ ਪਿਆਇਆ, ਉਹ ਸਿੱਖ ਦਾ ਸੰਸਕਾਰ ਵੀ ਇਹ ਰਾਣੀ ਨੇ ਕਰਵਾਇਆ ਸੀ। ਤੇ ਪਿਆਰਿਓ, ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿਣ ਲੱਗੀ, ਐਸੀ ਇੱਕ ਗੁਰੂ ਦੀ ਸਿੰਘਣੀ ਸਜ ਗਈ, ਅੰਮ੍ਰਿਤ ਸੰਚਾਰ ਹੋਇਆ ਤੇ ਖੰਡੇ ਦੀ ਪੌਲ ਲੈ ਲਈ, ਗੁਰੂ ਗੋਬਿੰਦ ਸਿੰਘ ਦੀ ਧੀ ਬਣ ਗਈ। ਦਮਾਲਾ ਸਜਾ ਲਿਆ, ਸਾਦਾ ਲਿਬਾਸ ਪਾ ਲਿਆ, ਸਾਰੇ ਗਹਿਣੇ ਪਾਏ ਸੀ ਗੁਰੂ ਗੋਬਿੰਦ ਸਿੰਘ ਨੂੰ ਸਮਰਪਿਤ ਕਰ ਦਿੱਤੇ, ਮੱਥਾ ਟੇਕ ਦਿੱਤੇ। ਸਾਦਾ ਜੀਵਨ। ਹੁਣ ਇੱਕ ਦਿਨ ਘਰ ਆਈ, ਜਦੋਂ ਘਰ ਆਈ ਸਾਦਾ ਲਿਬਾਸ, ਰਾਜਾ ਆਖਣ ਲੱਗਿਆ, ਇਹ ਕੀ ਕਰ ਆਈ ਤੂੰ? ਕਹਿੰਦੀ, ਮੈਂ ਗੁਰੂ ਗੋਬਿੰਦ ਸਿੰਘ ਦੀ ਧੀ ਬਣ ਗਈ ਹਾਂ, ਗੁਰੂ ਗੋਬਿੰਦ ਸਿੰਘ ਦੀ ਪੁੱਤਰੀ ਬਣ ਗਈ ਹਾਂ। ਮੈਨੂੰ ਕਲਗੀਆਂ ਵਾਲੇ ਨੇ ਆਪਣੀ ਧੀ ਬਣਾਇਆ ਹੈ। ਰਾਜਾ ਸਾਹਿਬ ਕਿਰਪਾ ਕਰੋ, ਤੁਸੀਂ ਵੀ ਪੁੱਤ ਬਣ ਜਾਓ। ਮੈਂ ਤਾਂ ਕਹਿੰਦੀ ਆ, ਜਿਹੜਾ ਮੈਨੂੰ ਆਨੰਦ ਆਇਆ ਨਾ, ਜਿਹੜਾ ਮੈਂ ਆਨੰਦ ਚੱਖਿਆ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਕਦੇ ਆਨੰਦ ਤੁਹਾਡੇ ਅੰਦਰ ਵੀ ਬਣ ਜਾਏ।
ਮੈਂ ਚਾਹੁੰਦੀ ਹਾਂ ਸੱਚੇ ਪਾਤਸ਼ਾਹ, ਇਹੀ ਬੇਨਤੀ ਕਰਦੀ ਹਾਂ ਕਲਗੀਆਂ ਵਾਲਿਆਂ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਗਰੀਬ ਨਵਾਜ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ, ਸਾਰੇ ਪਰਿਵਾਰ ਨੂੰ। ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ। ਮੇਰੀ ਅੱਖ ਨਾ ਕਿਸੇ ਦੇ ਉੱਤੇ ਠਹਿਰਦੀ, ਜਦੋਂ ਦਾ ਬਾਜਾਂ ਵਾਲਾ ਤੱਕਿਆ। ਮੇਰੀ ਅੱਖ ਨਾ ਕਿਸੇ ਦੇ ਉੱਤੇ ਠਹਿਰਦੀ, ਜਦੋਂ ਦਾ ਬਾਜਾਂ ਵਾਲਾ ਤੱਕਿਆ। ਮੇਰੀ ਅੱਖ ਨਾ, ਮੇਰੀ ਅੱਖ ਨਾ ਕਿਸੇ ਦੇ ਉੱਤੇ, ਜਦੋਂ ਦਾ ਬਾਜਾਂ ਵਾਲੇ ਨੂੰ ਤੱਕਿਆ ਹੈ, ਜਦੋਂ ਦੇ ਉਹਨਾਂ ਦੇ ਦਰਸ਼ਨ ਕਰੇ ਨੇ, ਬਸ ਕੋਈ ਹੋਰ ਭਾਈ ਨਹੀਂ। ਰਾਜਾ ਸਾਹਿਬ ਜੀ ਫਿਰ ਘਰ ਵਿੱਚ ਰਹੀ ਐਸਾ ਆਨੰਦ ਵਰਸਿਆ, ਮਹਿਲਾਂ ਵਿੱਚ ਵੀ ਆਨੰਦਪੁਰ ਵਾਲਾ ਮਾਹੌਲ ਬਣਾ ਦਿੱਤਾ ਉਹਨੇ। ਕਿਉਂਕਿ ਕੋਈ ਇੱਕ ਹੋਵੇ ਜੁੜਿਆ ਪਰਿਵਾਰ ਦਾ, ਉਹ ਸਾਰੇ ਪਰਿਵਾਰ ਨੂੰ ਚੇਂਜ ਕਰਨ ਦਾ ਸਮਰੱਥਾ ਰੱਖਦਾ ਹੁੰਦਾ ਹੈ, ਪਰ ਆਪ ਜੁੜਿਆ ਹੋਵੇ ਦਿਲੋਂ, ਕਿਉਂਕਿ ਦਿਲੋਂ ਜੁੜਨੇ ਬਿਨਾਂ ਗੱਲ ਨਹੀਂ ਬਣਨੀ। ਦਿਲੋਂ ਮੁਹੱਬਤ ਜਿਨ ਸੀ ਸੱਚਿਆਂ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆਂ। ਜਿਨ੍ਹਾਂ ਦੇ ਮਨ ਹੋਰ ਨੇ, ਮਨ ਵਿੱਚ ਹੋਰ ਚੱਲ ਰਿਹਾ ਹੈ, ਮੁਖ ਵਿੱਚ ਕੁਝ ਹੋਰ ਹੈ, ਉਹਨਾਂ ਤੋਂ ਫਿਰ ਗੱਲ ਨਹੀਂ ਬਣਨੀ। ਦਿਲੋਂ ਹੋਵੇ, ਦਿਲੋਂ ਪ੍ਰੀਤ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨਾਲ, ਪਾਤਸ਼ਾਹਾਂ ਨਾਲ ਕਰੀ, ਤੇ ਪਾਤਸ਼ਾਹਾਂ ਨੇ ਫਿਰ ਐਸੀ ਪਿਆਰ ਦੀ ਉਹ ਚਿਣਗ ਵਿਖਾਈ, ਬਸ ਉਹੀ ਜਾਣ ਸਕਦੇ ਨੇ। ਕਿਉਂਕਿ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਦਰਸ਼ਨ ਕਰਨ ਵਾਲਾ ਹੋਵੇ ਕੋਈ, ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋਂ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਤੇ ਸੱਚੇ ਪਾਤਸ਼ਾਹ ਕੀ ਕਹਿੰਦੀ ਸੀ? ਦਰਸ਼ਨ ਦੇਖ ਜੀਵਾ ਗੁਰ ਤੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ। ਇਹੀ ਕਹਿੰਦੀ ਸੀ, ਆਖਾਂ ਜੀਵਾਂ ਬਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਜੇ ਸੱਚੇ ਪਾਤਸ਼ਾਹ ਤੁਹਾਡੀ ਯਾਦ ਮੇਰੇ ਕੋਲ ਹੈ ਤਾਂ ਮੈਂ ਜੀਨੀ ਆ, ਜਿੱਦੇ ਤੁਸੀਂ ਵਿਸਰ ਜਾਂਦੇ ਹੋ ਉਹਦੇ ਮਰ ਜਾਂਦੀ ਹੈ। ਤੇ ਇਸ ਕਰਕੇ ਅਸੀਂ ਵੀ ਕਦੇ ਆਸ ਰੱਖੀਏ, ਆਸ ਲਾਈਏ, ਸੱਚੇ ਪਾਤਸ਼ਾਹ ਸਾਨੂੰ ਵੀ ਦਰਸ਼ਨ ਬਖਸ਼ੋ। ਦਰਸ਼ਨ ਕੀ ਹੈ? ਬਾਣੀ ਪੜ੍ਹਨੀ। ਸਾਨੂੰ ਵੀ ਬਾਣੀ ਪੜ੍ਹਨ ਦੀ ਆਦਤ ਪੈ ਜਾਵੇ, ਆ ਖਜ਼ਾਨਾ ਖੋਲ੍ਹਣ ਦੀ ਆਦਤ ਪੈ ਜਾਵੇ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਇਹ ਖਜ਼ਾਨਾ ਐਸਾ ਹੈ ਜਿਹੜਾ ਖੋਲ ਕੇ ਵੇਖੀਏ ਤੇ ਫਿਰ ਆਨੰਦ ਹੀ ਆਨੰਦ, ਖੇੜ ਹੀ ਖੇੜ ਹੈ। ਸਿੱਖ ਦੀ ਜ਼ਿੰਦਗੀ ਵਿੱਚ ਗੁਰੂ ਜੀ ਐਸੀ ਕਿਰਪਾ ਕਰ ਦਿੰਦੇ ਨੇ, ਰੌਣਕਾਂ ਲਾ ਦਿੰਦੇ ਨੇ, ਬਹਾਰਾਂ ਲਿਆ ਦਿੰਦੇ ਨੇ, ਅੰਦਰ ਆਨੰਦ ਬਣ ਜਾਂਦਾ ਹੈ। ਤੇ ਪਿਆਰਿਓ, ਅਸੀਂ ਵੀ ਗੁਰੂ ਜੀ ਨਾਲ ਪ੍ਰੀਤ ਕਰੀਏ, ਪ੍ਰੇਮ ਕਰੀਏ, ਸ਼ਰਧਾ ਭਾਵਨਾ ਨਾਲ ਬਾਣੀ ਪੜ੍ਹਨ ਦੀ, ਬਾਣੀ ਸੁਣਨ ਦੀ, ਬਾਣੀ ਸਮਝਣ ਦੀ ਆਦਤ ਪਾਈਏ, ਤਾਂ ਫਿਰ ਸਾਡੀ ਜ਼ਿੰਦਗੀ ਵਿੱਚ ਰੌਣਕ ਲੱਗ ਜਾਣੀ ਹੈ, ਖੁਸ਼ੀਆਂ ਆ ਜਾਣੀਆਂ ਨੇ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਅੰਮ੍ਰਿਤ ਵੇਲੇ ਤੋਂ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਜੀ। ਆਓ ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ।